ਮਹਾਂਪੁਰਖਾਂ ਦਾ ਇਹ ਪਰਉਪਕਾਰ ਆ ਸਾਡੇ ਤੇ, ਸਾਡੇ ਇਸ ਇਲਾਕੇ ਤੇ, ਸਾਰੇ ਸਤਿਕਾਰਯੋਗ ਮਾਤਾ ਪਿਤਾ ਸਾਹਿਬਾਨ ਤੇ, ਕਿ ਜਿਹੜੀ ਐਜੂਕੇਸ਼ਨ ਬਹੁਤ ਮਹਿੰਗੀ ਅੱਜ ਦੇ ਸਮੇਂ 'ਚ ਸਾਡੇ ਤੋਂ ਅਫੋਰਡ ਨਹੀਂ ਕੀਤੀ ਜਾ ਰਹੀ, ਉਹ ਐਜੂਕੇਸ਼ਨ ਬਹੁਤ ਸਸਤੇ ਰੇਟਾਂ ਦੇ ਉੱਤੇ ਮਹਾਂਪੁਰਸ਼ ਸਾਨੂੰ ਪ੍ਰੋਵਾਈਡ ਕਰਵਾ ਰਹੇ ਆ। ਸਮੇਂ-ਸਮੇਂ ਦੇ ਉੱਤੇ ਆਉਂਦੇ ਆ ਔਰ ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਵੱਡਾ ਯੋਗਦਾਨ ਹੋਇਆ ਕਰਦਾ। ਅੱਜ ਦਾ ਇਹ ਸਾਰਾ ਪ੍ਰੋਗਰਾਮ ਜੋ ਉਲੀਕਿਆ ਗਿਆ, ਤੁਸੀਂ ਜੇਕਰ ਇਹਨੂੰ ਬਹੁਤ ਗੌਰ ਨਾਲ ਦੇਖ ਰਹੇ ਹੋਵੋਗੇ ਤਾਂ ਅਸੀਂ ਬੱਚੇ ਦੀ ਓਵਰਆਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ। ਜੇਕਰ ਸਾਡਾ ਬੱਚਾ ਇੱਕ ਹਿੰਦੀ Song ਦੇ ਉੱਤੇ ਕੋਈ ਐਕਸ਼ਨ ਕਰ ਰਿਹਾ ਤਾਂ ਨਾਲ ਦੀ ਨਾਲ ਸਾਡਾ ਬੱਚਾ ਕੀਰਤਨ ਵੀ ਕਰ ਰਿਹਾ। ਜੇਕਰ ਸਾਡਾ ਬੱਚਾ ਅੱਜ ਇੱਥੇ ਭੰਗੜਾ ਜਾਂ ਕੋਈ ਪੰਜਾਬ ਦਾ ਲੋਕ ਨਾਚ ਪਰਫਾਰਮ ਕਰੇਗਾ ਤੇ ਉੱਥੇ ਨਾਲ ਦੀ ਨਾਲ ਖਾਲਸਾਈ ਲੋਕ ਨਾਚ ਗੱਤਕਾ ਵੀ ਹੋਏਗਾ। ਸੋ ਅੱਜ ਸਮੇਂ ਦੀ ਲੋੜ ਹੈ ਓਵਰਆਲ ਡਿਵੈਲਪਮੈਂਟ, ਬੱਚੇ ਦਾ ਸਰਬਪੱਖੀ ਵਿਕਾਸ ਹੋਵੇ ਤਾਂ ਕਿ ਇਹ ਬੱਚੇ ਅੱਗੇ ਜਾ ਕੇ ਇਹਨਾਂ 'ਚ ਲੀਡਰਸ਼ਿਪ ਕੁਆਲਿਟੀ ਪੈਦਾ ਕੀਤੀ ਜਾ ਸਕੇ। ਸੋ ਮਹਾਂਪੁਰਸ਼ਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਸ਼ਖਸੀਅਤਾਂ ਜਿੰਨੀਆਂ ਵੀ ਮੰਚ ਤੇ ਵਿਰਾਜਮਾਨ ਨੇ, ਬਹੁਤ ਬਹੁਤ ਧੰਨਵਾਦ। ਮੇਰੇ ਬਹੁਤ ਹੀ ਸਤਿਕਾਰਯੋਗ ਰਿਟਾਇਰਡ ਕਰਨਲ ਸਰਦਾਰ ਕਸ਼ਮੀਰ ਸਿੰਘ ਜੀ ਇੱਥੇ ਪਹੁੰਚੇ ਨੇ, ਜੀ ਆਇਆਂ ਨੂੰ। ਬਹੁਤ ਲੰਮਾ ਸਮਾਂ ਉਹਨਾਂ ਨੇ ਇਸ ਸਕੂਲ ਵਿੱਚ ਬਹੁਤ ਦਿਲ ਤੋਂ ਸੇਵਾ ਕੀਤੀ ਹੈ ਔਰ ਇਸ ਮੁਕਾਮ ਤੇ ਸਕੂਲ ਨੂੰ ਛੱਡ ਕੇ ਗਏ ਨੇ ਕਿ ਅਸੀਂ ਇਸ ਨੂੰ ਉਸ ਤੋਂ ਅੱਗੇ ਕੰਟੀਨਿਊ ਕਰ ਸਕੀਏ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਾਡੇ ਦਰਮਿਆਨ ਸਮਾਂ ਕੱਢ ਕੇ ਪਹੁੰਚੇ ਨੇ, ਜੀ ਆਇਆਂ ਨੂੰ। ਆਸ ਕਰਦੇ ਹਾਂ ਕਿ ਇਹ ਸਾਰਾ ਪ੍ਰੋਗਰਾਮ, ਇੱਕ ਬੱਚਿਆਂ ਦੀ ਇੰਨੀ ਲੰਬੀ ਮਿਹਨਤ ਹੈ ਜੀ ਕਿ ਲਗਭਗ 2 ਵਜੇ ਤੱਕ ਪ੍ਰੋਗਰਾਮ ਜਿਹੜਾ ਉਹ ਇਸੇ ਤਰ੍ਹਾਂ ਲਗਾਤਾਰ ਚੱਲਣਾ ਹੈ। ਮੈਂ ਆਪ ਜੀ ਨੂੰ ਇੱਕ ਗੁਜ਼ਾਰਿਸ਼ ਇੱਥੋਂ ਹੁਣ ਤੋਂ ਹੀ ਕਰ ਦਿਆਂ, ਪਲੀਜ਼ ਸਾਨੂੰ ਰਿਜ਼ਲਟ ਵਾਸਤੇ ਕਾਹਲੀ ਨਾ ਪਾਈ ਜਾਵੇ। ਸਾਰਾ ਪ੍ਰੋਗਰਾਮ ਬੱਚਿਆਂ ਨੂੰ ਕਰਨ ਦੇ ਵਿੱਚ ਤੁਸੀਂ ਸੱਚ ਮੰਨਿਓ, ਐਤਵਾਰ ਦਾ ਦਿਨ ਵੀ ਬੱਚਿਆਂ ਨੇ ਇੱਥੇ ਤਿਆਰੀ ਦੇ ਵਿੱਚ ਲਗਾਇਆ ਹੈ। ਸੋ ਇਹ ਟੀਚਰ ਸਾਹਿਬਾਨ, ਉਹਨਾਂ ਦੇ ਟ੍ਰੇਨਰ ਸਾਹਿਬਾਨ, ਬਹੁਤ ਲੰਬੀ ਉਹਨਾਂ ਦੀ ਮਿਹਨਤ ਹੈ ਔਰ ਆਸ ਕਰਦੇ ਹਾਂ ਕਿ ਆਪ ਜੀ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਅੱਜ ਦਾ ਇਹ ਦਿਨ ਸਾਨੂੰ ਦਓਗੇ ਔਰ ਇਹਨਾਂ ਬੱਚਿਆਂ ਦਾ ਸਾਰਾ ਪ੍ਰੋਗਰਾਮ ਦੇਖ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਕੇ ਜਾਓਗੇ। ਸੋ ਗਿਆਨੀ ਆਤਮਾ ਸਿੰਘ, ਉਹਨਾਂ ਦੇ ਵੀ ਕੁਝ ਰੁਝੇਵੇਂ ਨੇ, ਮੈਂ ਉਹਨਾਂ ਨੂੰ 2 ਮਿੰਟ ਵਾਸਤੇ ਇੱਥੇ ਜ਼ਰੂਰ ਬੇਨਤੀ ਕਰਾਂਗਾ ਕਿ ਉਹ 2 ਮਿੰਟ ਵਾਸਤੇ ਮੰਚ ਦੇ ਉੱਤੇ ਜ਼ਰੂਰ ਆਉਣ, ਧੰਨਵਾਦ ਦੇ ਸ਼ਬਦ, ਇਹਨਾਂ ਬੱਚਿਆਂ ਨੂੰ ਅਸੀਸ ਦੇ ਕੇ ਜਾਣ, ਕਿਉਂਕਿ ਉਹਨਾਂ ਦੇ ਰੁਝੇਵੇਂ ਨੇ, ਉਹਨਾਂ ਨੇ ਜਾਣਾ ਹੈ ਜੀ। ਆਓ ਜੀ ਗਿਆਨੀ ਆਤਮਾ ਸਿੰਘ ਜੀ, ਉਸ ਤੋਂ ਅਗਲਾ ਪ੍ਰੋਗਰਾਮ ਸਰਦਾਰ ਗੁਰਜੀਤ ਸਿੰਘ ਜੀ, ਮੈਡਮ ਹਰਪ੍ਰੀਤ ਕੌਰ ਉਹ ਕੰਟੀਨਿਊ ਕਰਨਗੇ ਜੀ। ਧੰਨਵਾਦ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ-ਭੱਟੀ ਦੇ ਵਿਹੜੇ ਦੇ ਵਿੱਚ ਸੁਭਾਇਮਾਨ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸ਼ਿੰਦਰ ਸਿੰਘ ਜੀ, ਸਿੱਖ ਜਗਤ ਦੀ ਬਹੁਤ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਨੂੰ ਇਸ ਇਲਾਕੇ ਦੇ ਲੋਕ ਜੇ ਵਿਦਿਆ ਦਾ ਮਸੀਹਾ ਕਹਿ ਕਰਕੇ ਵੀ ਸਤਿਕਾਰ ਦੇਣ ਤੇ ਇਹ ਸ਼ਬਦ ਛੋਟਾ ਹੋਵੇਗਾ। ਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ, ਵਿਦਿਅਕ ਅਦਾਰੇ ਇਸ ਇਲਾਕੇ ਦੇ ਵਿੱਚ ਲਾਏ। ਮਹਾਪੁਰਸ਼ ਆਪ ਇਸ ਸਕੂਲ ਦੇ ਵਿਹੜੇ ਵਿੱਚ ਬੈਠੇ ਹੋਏ ਸੋਭਾ ਪਾ ਰਹੇ ਨੇ। ਉਹਨਾਂ ਦੇ ਨਾਲ ਸਕੂਲ ਪ੍ਰਬੰਧਕ ਕਮੇਟੀ, ਪਿਆਰੇ ਬੱਚਿਆਂ ਦੇ ਸਤਿਕਾਰਯੋਗ ਮਾਤਾ ਪਿਤਾ ਜੀ ਔਰ ਇਸ ਸਕੂਲ ਦਾ ਸਮੁੱਚਾ ਸਟਾਫ, ਅਦਬ ਸਹਿਤ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵਾਸਤੇ ਬਹੁਤ ਮਾਣ ਵਾਲਾ ਦਿਨ ਹੈ। ਤੁਸੀਂ ਕਹੋਗੇ ਕਿ ਉਹ ਕਿੱਦਾਂ? ਜਿਸ ਤਰ੍ਹਾਂ ਇੱਕ ਜ਼ਿਮੀਂਦਾਰ ਆਪਣੇ ਖੇਤਾਂ ਦੇ ਵਿੱਚ ਫਸਲ ਬੀਜਦਾ ਹੈ ਔਰ ਫਸਲ ਦੀ ਚੰਗੀ ਤਰ੍ਹਾਂ ਦੇਖ ਰੇਖ ਕਰਦਾ ਹੈ, ਉਹਨੂੰ ਪਾਲਦਾ ਹੈ, 6 ਮਹੀਨਿਆਂ ਬਾਅਦ ਜਦੋਂ ਫਸਲ ਨੂੰ ਕੱਟ ਕੇ ਉਹਦਾ ਬੋਹਲ ਲੱਗਾ ਦੇਖਦਾ ਹੈ ਤੇ ਉਹ ਜ਼ਿਮੀਂਦਾਰ ਦੇ ਦਿਲ ਦੇ ਅੰਦਰ, ਉਸ ਦੇ ਪਰਿਵਾਰ ਦੇ ਅੰਦਰ ਖੁਸ਼ੀਆਂ ਵਰਤਦੀਆਂ ਨੇ। ਇਨ ਬਿਨ ਇਸੇ ਤਰੀਕੇ ਦੇ ਨਾਲ ਜਿਹੜੇ ਸਕੂਲ ਦੇ ਅਧਿਆਪਕ ਸਾਹਿਬਾਨ ਹੁੰਦੇ ਨੇ, ਉਹ ਆਪਣੇ ਬੱਚਿਆਂ ਨੂੰ ਮਿਹਨਤ ਕਰਾਉਂਦੇ ਨੇ। ਬੱਚਿਆਂ ਦੇ ਮਾਂ-ਬਾਪ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਦੇ ਨੇ, ਘਰਾਂ ਵਿੱਚ ਮਿਹਨਤ ਕਰਵਾਉਂਦੇ ਨੇ। ਇਸ ਦਿਨ ਦੀ ਉਡੀਕ ਹੁੰਦੀ ਹੈ ਕਿ ਸਾਡੇ ਬੱਚਿਆਂ ਨੇ ਸਾਲ ਭਰ ਵਿੱਚ ਕੀ ਕੀਤਾ। ਮੈਂ ਇੱਕ ਦੋ ਗੱਲਾਂ ਕਹਿ ਕੇ ਆਪਣੀ ਜਗ੍ਹਾ ਲੈ ਲੈਣੀ ਹੈ, ਖਾਸ ਕਰਕੇ ਬੱਚਿਆਂ ਦੇ ਨਾਲ ਸੰਬੰਧਿਤ ਹੈ। ਇੱਕ ਵਿਦਿਆਰਥੀ ਮਾਂ-ਬਾਪ ਦੇ ਰਿਸ਼ਤੇ ਨੂੰ ਤੇ ਅਧਿਆਪਕ ਦੇ ਰਿਸ਼ਤੇ ਨੂੰ ਬਹੁਤ ਨੇੜੇ ਲਿਜਾ ਸਕਦਾ ਹੈ। ਇੱਕ ਵਿਦਿਆਰਥੀ ਮਾਂ-ਬਾਪ ਦੇ ਰਿਸ਼ਤੇ ਨੂੰ ਤੇ ਅਧਿਆਪਕ ਦੇ ਰਿਸ਼ਤੇ ਨੂੰ ਬਹੁਤ ਦੂਰ ਵੀ ਲਿਜਾ ਸਕਦਾ ਹੈ। ਤੁਹਾਡੇ ਵਿੱਚੋਂ ਕੋਈ ਸਵਾਲ ਕਰ ਸਕਦਾ ਹੈ, ਕਿੱਦਾਂ? ਜੇ ਇੱਕ ਵਿਦਿਆਰਥੀ ਹੋਣਹਾਰ ਹੋਵੇਗਾ, ਚੰਗਾ ਪੜ੍ਹਾਈ ਵਿੱਚ ਧਿਆਨ ਦਿੰਦਾ ਹੋਵੇਗਾ, ਵਿੱਦਿਆ ਵਿੱਚ ਚੰਗੀ ਮੁਹਾਰਤ ਰੱਖਦਾ ਹੋਵੇਗਾ, ਚੰਗੇ ਸੰਸਕਾਰ ਹੋਣਗੇ, ਉਹ ਅਧਿਆਪਕਾਂ ਨੂੰ ਵੀ ਪਿਆਰਾ ਲੱਗੇਗਾ, ਮਾਂ-ਬਾਪ ਨੂੰ ਵੀ ਚੰਗਾ ਲੱਗੇਗਾ ਤੇ ਮਾਂ-ਬਾਪ ਅੱਜ ਦੇ ਦਿਨ ਆ ਕੇ ਇੱਕ ਅਧਿਆਪਕ ਨੂੰ ਸ਼ਾਬਾਸ਼ੀ ਦੇ ਕੇ ਜਾਣਗੇ।
ਉਸ ਦੇ ਉਲਟ ਅਧਿਆਪਕ ਉਸ ਮਾਂ-ਬਾਪ ਦਾ ਧੰਨਵਾਦ ਕਰੇਗਾ ਕਿ ਤੁਸੀਂ ਵੀ ਚੰਗੀ ਸਿੱਖਿਆ ਦਿੰਦੇ ਹੋ। ਰਿਸ਼ਤਾ ਨੇੜੇ ਹੋ ਗਿਆ ਨਾ। ਦੂਸਰੇ ਪਾਸੇ ਇੱਕ ਵਿਦਿਆਰਥੀ ਜਿਹੜਾ ਪੜ੍ਹਾਈ ਵਿੱਚ ਧਿਆਨ ਨਹੀਂ ਦਿੰਦਾ, ਚੰਗੇ ਸੰਸਕਾਰ ਵੀ ਨਹੀਂ ਗੇ, ਬੋਲਚਾਲ ਵੀ ਵਧੀਆ ਨਹੀਂਗਾ, ਅੱਜ ਦੇ ਦਿਨ ਉਸ ਦੇ ਮਾਂ-ਬਾਪ ਅਧਿਆਪਕਾਂ ਨੂੰ ਉਲਾਂਭਾ ਦੇਣਗੇ, ਇਤਰਾਜ਼ ਹੋਵੇਗਾ, ਅਧਿਆਪਕਾਂ ਦੇ ਮਨ ਵਿੱਚ ਵੀ ਰੋਸ ਹੋਵੇਗਾ। ਸਾਲ ਭਰ ਮਿਹਨਤ ਕਰਾਈ, ਲੇਕਿਨ ਇੱਕ ਬੱਚੇ ਦੇ ਬਦਲੇ ਸਾਨੂੰ ਉਲਾਂਭਾ ਲੈਣਾ ਪਿਆ। ਇੱਕ ਬੱਚੇ ਦੀ ਵਜ੍ਹਾ ਕਰਕੇ ਇੱਕ ਅਧਿਆਪਕ ਤੇ ਮਾਂ-ਬਾਪ ਦਾ ਰਿਸ਼ਤਾ ਦੂਰ ਹੋ ਗਿਆ। ਇਸ ਕਰਕੇ ਪਿਆਰੇ ਵਿਦਿਆਰਥੀਓ, ਜਿਨ੍ਹਾਂ ਨੂੰ ਇਨਾਮ ਮਿਲਣੇ ਨੇ, ਮੈਂ ਵਧਾਈ ਦਿੰਦਾ ਹਾਂ, ਵਧਾਈ ਦੇ ਪਾਤਰ ਨੇ, ਚੰਗੀ ਗੱਲ ਹੈ। ਔਰ ਜਿਹੜੇ ਬੱਚੇ ਮਸਾਂ ਪਾਸ ਹੀ ਹੋਏ ਨੇ, ਨਿਰੰਕਾਰ ਦੇ ਚਰਨਾਂ ਵਿੱਚ ਅਰਦਾਸ ਕਰਕੇ ਮਿਹਨਤ ਕਰੋ, ਜੋ ਤੁਹਾਡੇ ਅਧਿਆਪਕ ਸਾਹਿਬਾਨ ਪੜ੍ਹਾਉਂਦੇ ਨੇ ਉਹਨੂੰ ਪੜ੍ਹੋ ਔਰ ਆਪਣੇ ਮਾਂ-ਬਾਪ ਦਾ ਤੇ ਅਧਿਆਪਕਾਂ ਦਾ ਨਾਮ ਰੋਸ਼ਨ ਕਰੋ। ਜਿਹੜੇ ਬੱਚਿਆਂ ਨੇ ਆਪਣਾ ਫੇਲ ਹੋਏ ਨੇ ਜਾਂ ਵਿੱਦਿਆ ਵਿੱਚ ਚੰਗੀ ਮੁਹਾਰਤ ਨਹੀਂ ਰੱਖਦੇ, ਆ ਸਮਾਂ ਜੋ ਤੁਹਾਡੇ ਕੋਲੇ ਕੁਝ ਪ੍ਰਾਪਤ ਕਰਨ ਦਾ, ਜਦੋਂ ਇਹ ਸਮਾਂ ਤੁਹਾਡੇ ਹੱਥ ਵਿੱਚੋਂ ਨਿਕਲ ਗਿਆ, ਜ਼ਿੰਦਗੀ ਭਰ ਦੇ ਵਿੱਚ ਹੱਥ ਮਲਦੇ ਰਹਿ ਜਾਓਗੇ। ਮੈਨੂੰ ਉਮੀਦ ਹੈ ਕਿ ਸ਼ਾਇਦ ਕਰਨਲ ਸਾਹਿਬ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ, ਪਰ ਉਹਨਾਂ ਦੇ ਸ਼ਬਦਾਂ ਵਿੱਚੋਂ ਮੈਂ ਉਹਨਾਂ ਨੂੰ ਪਹਿਲੇ ਹੀ ਬੇਨਤੀ ਕਰ ਜਾਂਦਾ ਹਾਂ ਕਿ ਆਪਣੇ ਬਚਪਨ ਦੇ ਸ਼ਬਦ ਜ਼ਰੂਰ ਦੱਸਿਓ ਕਿ ਉਹਨਾਂ ਸਮਿਆਂ ਵਿੱਚ ਕਿੰਨੀਆਂ ਪੜ੍ਹਾਈਆਂ ਕਰਨੀਆਂ ਔਖੀਆਂ ਸੀ, ਕਿੱਦਾਂ ਪੜ੍ਹ ਕੇ ਅੱਗੇ ਨਿਕਲੇ ਔਰ ਵੱਡੇ ਵੱਡੇ ਅਹੁਦਿਆਂ ਤੇ ਗਏ। ਅੱਜ ਠੀਕ ਹੈ, ਫੀਸਾਂ ਦੇਣੀਆਂ ਪੈਂਦੀਆਂ ਨੇ, ਲੇਕਿਨ ਪੜ੍ਹਾਈ ਓਨੀ ਔਖੀ ਨਹੀਂ, ਓਨੀ ਮੁਸ਼ੱਕਤ ਨਹੀਂ ਕਰਨੀ ਪੈਂਦੀ, ਓਨੀ ਦੂਰ ਨਹੀਂ ਜਾਣਾ ਪੈਂਦਾ। ਆਓ ਆਪਾਂ ਵਿੱਦਿਆ ਜਿਹੜੀ ਹੈ ਇਸ ਨੂੰ ਪੜ੍ਹ ਕੇ ਆਪਣਾ, ਆਪਣੇ ਮਾਂ-ਬਾਪ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੀਏ। ਸਤਿਕਾਰਯੋਗ ਮਹਾਂਪੁਰਸ਼ਾਂ ਦਾ ਇਹ ਟੀਚਾ ਹੈ ਕਿ ਇਸ ਇਲਾਕੇ ਦੇ ਵਿੱਚ ਜਿੱਥੇ ਪਛੜਿਆ ਸ਼ਬਦ ਲਗਭਗ ਲਹਿ ਚੁੱਕਾ ਹੈ, ਸਤਿਗੁਰੂ ਜੀ ਮਿਹਰ ਕਰਨ ਜਿੱਥੇ ਗੁਰਮਤਿ ਦੇ ਵਿੱਚ ਔਰ ਗੁਰਮਤਿ ਦੇ ਨਾਲ ਨਾਲ ਜਿੱਥੇ ਦੁਨਿਆਵੀ ਵਿੱਦਿਆ ਦੇ ਵਿੱਚ ਇਹ ਸੰਸਥਾਵਾਂ ਮੁਹਾਰਤ ਰੱਖ ਰਹੀਆਂ ਨੇ। ਬਹੁਤ ਵਧੀਆ ਟੀਚਰ ਨੇ ਮੇਰੇ ਛੋਟੇ ਵੀਰ ਸਰਦਾਰ ਮਨਦੀਪ ਸਿੰਘ ਜੀ। ਵਧੀਆ ਤਰੀਕੇ ਦੇ ਨਾਲ ਇਸ ਸਕੂਲ ਦੇ ਵਿੱਚ ਇਹਨਾਂ ਨੇ ਬਹੁਤ ਸੋਹਣਾ ਮਾਹੌਲ ਸਿਰਜਿਆ ਹੋਇਆ ਹੈ। ਵਾਹਿਗੁਰੂ ਨਿਰੰਕਾਰ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਭਾਈ ਮਨਦੀਪ ਸਿੰਘ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ ਨੂੰ ਇਸੇ ਤਰ੍ਹਾਂ ਰਲ ਕੇ ਇਸ ਇਲਾਕੇ ਦੀ ਇਹ ਸੇਵਾ ਕਰਨ ਦਾ ਸਮਾਂ ਬਖਸ਼ਿਸ਼ ਕਰਨਾ ਜੀ। ਆਓ, ਜਿਹੜੇ ਬੱਚੇ ਸਕੂਲ ਵਿੱਚ ਪੜ੍ਹਦੇ, ਚੰਗੀ ਗੱਲ ਹੈ, ਜਿਹੜੇ ਆਂਢ ਗੁਆਂਢ ਦੇ ਬੱਚੇ ਹੋਰ ਸਕੂਲਾਂ ਵਿੱਚ ਜਾਂਦੇ ਨੇ, ਆਪਣੇ ਸਕੂਲ ਦੀਆਂ ਸਹੂਲਤਾਂ, ਆਪਣੇ ਸਕੂਲ ਦਾ ਜੋ ਵੀ ਤੁਹਾਨੂੰ ਪਤਾ ਲੱਗਦਾ ਵਧੀਆ ਪ੍ਰਬੰਧ ਦੇਖ ਕੇ ਉਹਨਾਂ ਬੱਚਿਆਂ ਨੂੰ ਇਸ ਸਕੂਲ ਵਿੱਚ ਦਾਖਲ ਕਰਵਾਈਏ। ਮਹਾਂਪੁਰਸ਼ਾਂ ਦਾ ਜਿਹੜਾ ਸੁਪਨਾ ਉਹਨੂੰ ਸਾਕਾਰ ਕਰੀਏ। ਇਸ ਇਲਾਕੇ ਦੇ ਇਹ ਸਕੂਲ ਤਾਂ ਅੱਗੇ ਵਧਣਗੇ ਜੇ ਆਪਣੇ ਬੱਚੇ ਇਹਨਾਂ ਸਕੂਲਾਂ ਵਿੱਚ ਪੜ੍ਹਨਗੇ। ਕਹਿਣ ਵਾਸਤੇ ਬੜਾ ਕੁਝ ਹੈ, ਲੇਕਿਨ ਸਮਾਂ ਸੰਕੋਚਵਾ ਹੈ, ਬੁਲਾਰੇ ਹੋਰ ਵੀ ਹਨ। ਮੈਂ ਆਪਣੇ ਸ਼ਬਦਾਂ ਨੂੰ ਇੱਥੇ ਵਿਸਰਾਮ ਦਿੰਦਾ ਹਾਂ। ਸਤਿਕਾਰਯੋਗ ਮਹਾਂਪੁਰਸ਼ਾਂ ਦਾ, ਪ੍ਰਬੰਧਕ ਕਮੇਟੀ ਦਾ ਔਰ ਸਕੂਲ ਦੇ ਸਟਾਫ ਦਾ, ਸਰਦਾਰ ਮਨਦੀਪ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਹਾਰਦਿਕ ਤੌਰ ਤੇ ਸਵਾਗਤ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤ ਤੇ ਲੇਹੁ ਉਬਾਰ। ਅਦਬ ਸਹਿਤ ਸਾਰੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।